ਦੀਵਾਲੀ 21 ਦੀ ਜਾਂ ਫਿਰ 20 ਅਕਤੂਬਰ ਦੀ, ਲੋਕੀ ਕਿਉ ਫਸ ਰਹੇ ਨੇ ਵਹਿਮ ਭਰਮ ਦੇ ਵਿੱਚ? 20 ਨੂੰ ਦੀਵਾਲੀ ਮਨਾਓਗੇ ਸਾਵਧਾਨ, 21 ਅਕਤੂਬਰ ਵਾਲਿਆਂ ਲਈ ਸ਼ੁਭ ਤਿੰਨ ਸੰਕੇਤ। ਆਪਾਂ ਇਸ ਵਿਸ਼ੇ ਤੇ ਬੇਨਤੀਆਂ ਜਿਹੜੀਆਂ ਨੇ ਜ਼ਰੂਰ ਸਾਂਝੀਆਂ ਕਰਨੀਆਂ ਨੇ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਪੋ ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ, ਮੇਰੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਮਿਹਰਾਮਤ ਹੋਈ ਹੈ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਹੋਈ। ਪਿਆਰਿਓ ਵੇਖੋ, ਦੀਵਾਲੀ ਦਾ ਤਿਉਹਾਰ ਆ ਰਿਹਾ ਹੈ। ਮੈਂ ਨਹੀਂ ਕਹਿੰਦਾ ਕਿ ਦੀਵਾਲੀ ਦਾ ਤਿਉਹਾਰ ਮਾੜਾ ਹੈ, ਮੈਂ ਨਹੀਂ ਕਹਿੰਦਾ ਦੀਵਾਲੀ ਦਾ ਤਿਉਹਾਰ ਚੰਗਾ ਹੈ, ਪਰ ਸਿੱਖਾਂ ਦਾ ਦੀਵਾਲੀ ਨਾਲ ਕੋਈ ਸੰਬੰਧ ਨਹੀਂ। ਸਿੱਖਾਂ ਦਾ ਹੈ ਦਾਤਾ ਬੰਦੀ ਛੋੜ। ਤੇ ਪਿਆਰਿਓ, ਇਹ ਉਹ ਦਿਨ ਹੈ ਜਿਸ ਦਿਨ ਹਰਗੋਬਿੰਦ ਪਾਤਸ਼ਾਹ ਜੀ ਨੇ ਉਹਨਾਂ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਰਿਹਾ ਕਰਵਾਇਆ ਤੇ ਆਪ ਮੇਰੇ ਮਾਲਕ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੇ ਸਨ, ਜਿੱਥੇ ਉਹਨਾਂ ਦੇ ਸਵਾਗਤ ਲਈ, ਪਾਤਸ਼ਾਹ ਜੀ ਦੇ ਸਵਾਗਤ ਦੇ ਲਈ ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਜੀ ਵਰਗਿਆਂ ਨੇ ਦੀਪਮਾਲਾ ਕੀਤੀ, ਦੇਸੀ ਘਿਓ ਦੇ ਦੀਵੇ ਜਗਾਏ। ਪਿਆਰਿਓ, ਤੇ ਬੇਨਤੀ ਕਰਾਂ, ਇੱਕੋ ਦਿਨ ਸਭ ਕੁਝ ਨਹੀਂ ਹੋਇਆ। ਪਹਿਲਾਂ 52 ਰਾਜਿਆਂ ਨੂੰ ਆਜ਼ਾਦ ਕਰਵਾਇਆ ਗਿਆ, ਉਸ ਤੋਂ ਕਈ ਦਿਨ ਬਾਅਦ ਸਤਿਗੁਰੂ ਮਹਾਰਾਜ ਉਸ ਦਿਨ ਪਹੁੰਚੇ ਅੰਮ੍ਰਿਤਸਰ ਸਾਹਿਬ। ਉਸ ਦਿਨ ਬੰਦੀ ਛੋੜ ਦਿਵਸ ਤੇ ਉਸ ਨੂੰ ਬੰਦੀ ਛੋੜ ਦਿਵਸ ਕਿਹਾ ਜਾਣ ਲੱਗ ਪਿਆ। ਸਤਿਗੁਰ ਦਾਤਾ ਬੰਦੀ ਛੋੜ ਹੈ। ਤੇ ਪਿਆਰਿਓ, ਉਹ ਸਤਿਗੁਰੂ ਮਹਾਰਾਜ ਜਿਹੜਾ ਬੰਦੀਆਂ ਨੂੰ ਖਲਾਸੀ ਕਰਵਾਉਣ ਵਾਲਾ ਹੈ, ਤੇ ਉਹ ਮੇਰਾ ਮਾਲਕ ਤੇ ਪਿਆਰਿਓ ਜਿਹੜਾ ਕਿ ਵੱਡੇ ਵੱਡੇ ਚੱਕਰ ਚਿਹਨਾਂ ਦੇ ਵਿੱਚ ਫਸਿਆ ਹੋਇਆਂ ਨੂੰ ਖਿੰਨ ਦੇ ਵਿੱਚ ਆਜ਼ਾਦ ਕਰ ਦਿੰਦਾ ਹੈ। ਜਿਹੜੇ ਰਾਜਿਆਂ ਨੇ ਸੁਪਨਾ ਨਹੀਂ ਸੀ ਵੇਖਿਆ ਕਿ ਅਸੀਂ ਕਦੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਬਾਹਰ ਜਾਵਾਂਗੇ, ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਆਜ਼ਾਦ ਕਰ ਦਿੱਤਾ, ਉਹਨਾਂ ਨੂੰ ਆਜ਼ਾਦ ਕਰਵਾਇਆ। ਸਿੱਖੋ, ਇਹ ਗੱਲ ਯਾਦ ਰੱਖਿਓ ਵੀ ਸਤਿਗੁਰੂ ਨੂੰ ਐਵੇਂ ਬੰਦੀ ਛੋੜ ਨਹੀਂ ਕਿਹਾ ਜਾਂਦਾ, ਸਤਿਗੁਰੂ ਮਹਾਰਾਜ ਨੇ ਸਾਰਿਆਂ ਦੀ ਬੰਦੀ ਛੋੜ ਤਾਂ ਕਰਵਾਈ ਹੈ। ਪਿਆਰਿਓ, ਬੇਨਤੀ ਕਰਾਂ, ਦੀਵਾਲੀ ਦਾ ਤਿਉਹਾਰ ਆ ਰਿਹਾ ਹੈ ਤੇ ਚਲੋ ਠੀਕ ਹੈ, ਦੀਵਾਲੀ ਦਾ ਤਿਉਹਾਰ ਹਿੰਦੂ ਵੀਰ ਭੈਣ ਭਰਾ ਸਾਡੇ ਬੜੇ ਭਾਵਨਾ ਨਾਲ, ਮੁਸਲਮਾਨ ਭਰਾ ਸਾਡੇ ਉਹ ਵੀ ਸ਼ਰੀਕ ਬਣਦੇ ਆ ਜੀ ਇਸ ਤਿਉਹਾਰ ਦੇ ਵਿੱਚ, ਵਧੀਆ ਰਲ ਮਿਲ ਕੇ ਇੱਕ ਦੂਜੇ ਨਾਲ ਮਨਾਉਂਦੇ ਆ। ਸਾਡੀਆਂ ਈਦਾਂ, ਸਾਡੀਆਂ ਦੀਵਾਲੀਆਂ, ਸਾਡੇ ਬੰਦੀ ਛੋੜ, ਸਾਡੇ ਗੁਰਪੁਰਬ ਸਾਰੇ ਸਾਂਝੇ ਹੋਣੇ ਚਾਹੀਦੇ ਨੇ। ਇਹ ਦੇਸ਼ ਇਕੱਲੇ ਇੱਕ ਫਿਰਕੇ ਦਾ ਨਹੀਂ ਹੈ, ਇਹ ਦੇਸ਼ ਸਭਨਾਂ ਦਾ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ ਸਭਨਾਂ ਦੀਆਂ ਕੁਰਬਾਨੀਆਂ ਹੋਈਆਂ ਨੇ, ਸਭਨਾਂ ਦਾ ਲਹੂ ਵਹਿਆ ਆ।
ਤੇ ਪਿਆਰਿਓ, ਇਹ ਦੇਸ਼ ਸਭ ਦਾ ਸਾਂਝਾ ਆ, ਇੱਥੇ ਸਰਬ ਸਾਂਝੀਵਾਲਤਾ ਦੀ ਲੋੜ ਹੈ ਪਿਆਰਿਓ, ਇਹਨਾਂ ਚੀਜ਼ਾਂ ਦੀ ਲੋੜ ਹੈ। ਨਫ਼ਰਤਾਂ ਤੇ ਭੜਕਾਊ ਬਿਆਨਬਾਜ਼ੀ ਤੇ ਭਾਸ਼ਣ ਵਾਲਿਆਂ ਦੀ ਇੱਥੇ ਕੋਈ ਵੀ ਜਿਹੜੀ ਹੈ ਜ਼ਰੂਰਤ ਨਹੀਂ ਹੈ। ਇੱਥੇ ਦੇਸ਼ ਨੂੰ ਜ਼ਰੂਰਤ ਹੈ ਏਕੇ ਦੀ, ਦੇਸ਼ ਨੂੰ ਜ਼ਰੂਰਤ ਹੈ ਸਾਡੇ ਆਪਣੇਪਨ ਦੀ, ਇੱਥੇ ਜ਼ਰੂਰਤ ਹੈ ਸਾਨੂੰ ਭਾਈਚਾਰਕ ਸਾਂਝਾਂ ਦੀ। ਜਿਹੜਾ ਇੱਕ ਦੂਜੇ ਦੇ ਖਿਲਾਫ ਬਿਆਨ ਦਿੰਦਾ, ਮੈਂ ਉਹਨੂੰ ਸਭ ਤੋਂ ਵੱਡਾ ਇਨਸਾਨ ਨਹੀਂ, ਉਹਨੂੰ ਇਸ ਦੇਸ਼ ਦਾ ਗੱਦਾਰ ਸਮਝਦਾ। ਤੇ ਪਿਆਰਿਓ, ਯਾਦ ਰੱਖਿਓ, ਦੇਸ਼ ਇਕੱਲੇ ਇੱਕ ਫਿਰਕੇ ਦਾ ਨਹੀਂ, ਪੂਰੀ ਸਮੁੱਚੀ ਮਾਨਵਤਾ ਨੂੰ ਰਲ ਕੇ ਤੇ ਜਿੱਥੇ ਸਾਰਿਆਂ ਦੇ ਈਦਾਂ ਤਿਉਹਾਰ ਵਗੈਰਾ ਇਕੱਠੇ ਹੋਣ, ਇਕੱਠੇ ਮਨਾਏ ਜਾਣ, ਉਹ ਦੇਸ਼ ਦੇਸ਼ ਹੋ ਸਕਦਾ ਹੈ। ਗੁਰਮੁਖ ਪਿਆਰਿਓ, ਦੀਵਾਲੀ ਆ ਰਹੀ ਹੈ, ਸਾਡੇ ਵੀਰ ਭੈਣ ਭਰਾ ਸਾਰੇ ਇਕੱਠੇ ਹੋ ਕੇ ਦੀਵਾਲੀ ਮਨਾ ਰਹੇ ਨੇ। ਮੈਨੂੰ ਇੱਕ ਥਾਂ ਤੇ ਬੜਾ ਚੰਗਾ ਲੱਗਿਆ, ਮੈਂ ਉਸ ਥਾਂ ਦਾ ਨਾਮ ਜ਼ਰੂਰ ਲਵਾਂ। ਤੇ ਇੱਧਰ ਜੇ ਮੈਂ ਭੁੱਲਦਾ ਨਹੀਂ, ਸੰਗਰੂਰ ਵਾਲੀ ਸਾਈਡ ਸਾਡੇ ਕੁਝ ਪਿੰਡਾਂ ਦੇ ਵਿੱਚ ਸਾਡੇ ਮੁਸਲਮਾਨ ਭਰਾ ਤੇ ਹਿੰਦੂ ਭਰਾ ਤੇ ਕੁਝ ਗੁਰਸਿੱਖ ਵੀਰ, ਉਹ ਬੜਾ ਚਾਅ ਆ ਉਹਨਾਂ ਨੂੰ। ਉਹਨਾਂ ਨੇ ਨਾ ਗੁਰੂ ਘਰਾਂ ਦੇ ਵਿੱਚ ਸਜਾਵਟ ਕੀਤੀ। ਕਹਿੰਦੇ, ਮੈਂ ਕਿਹਾ ਵੀ ਕੀ ਗੱਲ ਹੋ ਰਹੀ ਹੈ, ਵੀ ਇਹ ਕਿਉਂ ਸਾਰੇ ਇਕੱਠੇ, ਵੀ ਕੀ ਗੱਲ, ਹੁਣ ਪਤਾ ਨਹੀਂ ਨਾ ਹੁੰਦਾ, ਕਈ ਵਾਰੀ ਪੁੱਛਣਾ ਪੈਂਦਾ। ਉਹ ਕਹਿੰਦੇ ਵੀ ਦੀਵਾਲੀ ਆ ਰਹੀ ਹੈ ਜੀ, ਭਾਈ ਸਾਹਿਬ ਜੀ, ਇਹ ਸਜਾਵਟਾਂ ਕਰ ਰਹੇ। ਮੈਂ ਕਿਹਾ ਵੀ ਅੱਛਾ, ਕਿੰਨਾ ਸੋਹਣਾ ਮਾਹੌਲ ਹੈ ਯਾਰ, ਵੀ ਕਿੰਨੀ ਸੋਹਣੀ ਗੱਲ ਹੈ, ਕਿੱਡਾ ਵੱਡਾ ਉਪਦੇਸ਼ ਹੈ। ਇੱਥੇ ਸਾਡੇ ਹਿੰਦੂ ਵੀਰ ਵੀ ਨੇ, ਇੱਥੇ ਸਾਡੇ ਮੁਸਲਮਾਨ ਭਰਾ ਵੀ ਨੇ। ਦੇਖੋ, ਉਹ ਮੈਂ ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਭਾਈ ਸਾਹਿਬ ਜੀ, ਸਾਡੇ ਲਈ ਸਾਰਾ ਕੁਝ ਹੀ ਸਾਂਝਾ ਹੈ। ਕਹਿੰਦੇ ਇਹ ਸਾਡੇ ਤਿਉਹਾਰਾਂ ਵਿੱਚ ਆਉਂਦੇ ਨੇ, ਅਸੀਂ ਇਹਨਾਂ ਦੇ ਆਉਂਦੇ ਹਾਂ, ਕਹਿੰਦੇ ਮਿਲ ਜੁਲ ਕੇ ਰਹੀਦਾ, ਕਹਿੰਦੇ ਕੀ ਰੱਖਿਆ ਐਵੇਂ ਲੜਾਈਆਂ ਝਗੜਿਆਂ ਦੇ ਵਿੱਚ। ਮੈਨੂੰ ਬਹੁਤ ਚੰਗਾ ਲੱਗਿਆ। ਇੱਕ ਸ਼ਾਇਦ ਮੈਂ ਜੇ ਭੁੱਲਦਾ ਨਹੀਂ ਹੈਗਾ ਤਾਂ ਫਰੀਦਕੋਟ ਦੇ ਵਿੱਚ ਕੁਝ ਲੋਕਾਂ ਦੇ ਵੱਲੋਂ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ, ਜਿਨ੍ਹਾਂ ਨੂੰ ਸ਼ਿਵ ਸੈਨਾ ਵਾਲੇ ਕਹਿੰਦੇ ਆ। ਇਹ ਇਹੋ ਜਿਹੇ ਗੁੰਡੇ ਲੋਕ ਜਿਹੜੇ ਦੇਸ਼ ਦੇ ਵਿੱਚ ਨਫ਼ਰਤਾਂ ਫੈਲਾਉਂਦੇ ਨੇ। ਜਦੋਂ ਦੋ ਦੇਸ਼ਾਂ ਦੀ ਲੜਾਈ ਦੀ ਗੱਲ ਹੁੰਦੀ ਹੈ, ਉਦੋਂ ਇਹ ਲੋਕ ਬਿਲਕੁਲ ਭੱਜ ਜਾਂਦੇ ਨੇ। ਜਦੋਂ ਕਿ ਜਾਨਾਂ ਦੇਣ ਦੀ ਵਾਰੀ ਆਉਂਦੀ ਹੈ, ਅੱਗੇ ਕੁਰਬਾਨੀਆਂ ਦੇਣ ਦੀ ਵਾਰੀ ਆਉਂਦੀ ਹੈ, ਉਦੋਂ ਇਹ ਲੋਕ ਲੁਕ ਜਾਂਦੇ ਨੇ। ਤੇ ਜਦੋਂ ਕਿਤੇ ਆਮ ਲੜਾਈਆਂ ਛੇੜਨ ਦੀ ਗੱਲ ਹੋਵੇ, ਦੇਸ਼ ਨੂੰ ਦੋ ਫਾੜ ਕਰਨ ਦੀ ਗੱਲ ਹੋਵੇ, ਉਦੋਂ ਇਹ ਲੋਕ ਮੂਹਰੇ ਹੋ ਜਾਂਦੇ ਨੇ। ਇਸ ਦਾ ਮਤਲਬ ਵੀ ਇਹ ਕੁਝ ਲੋਕ ਛੱਡੇ ਹੋਏ ਨੇ ਏਜੰਸੀਆਂ ਦੇ, ਜਿਹੜੇ ਕਿ ਦੇਸ਼ ਦੇ ਵਿੱਚ ਕੁਝ ਨਾ ਕੁਝ ਖਲਲ ਪਾਉਣ ਦੇ ਲਈ ਤਿਆਰ ਹੀ ਬੈਠੇ ਰਹਿੰਦੇ ਨੇ। ਇੱਕ ਪਾਸੇ ਤੇ ਇਹ ਤਸਵੀਰ ਹੈ, ਇੱਕ ਪਾਸੇ ਆਹ ਤਸਵੀਰ ਹੈ। ਬੜੀ ਹੈਰਾਨਗੀ ਹੋਈ ਨਾ ਵੇਖ ਕੇ, ਜਿਵੇਂ ਤੁਹਾਨੂੰ ਸੁਣਨ ਦੇ ਵਿੱਚ ਹੈਰਾਨਗੀ ਹੋਈ, ਐਵੇਂ ਮੈਨੂੰ ਵੇਖ ਕੇ ਹੈਰਾਨਗੀ ਹੋਈ। ਪਿਆਰਿਓ, ਬੇਨਤੀਆਂ ਆਪਾਂ ਕਰ ਰਹੇ ਸੀ ਕਿ ਦੀਵਾਲੀ 21 ਜਾਂ 20 ਦੀ। ਹੁਣ ਕਈ ਲੋਕ ਇਹਨੂੰ ਜੋਤਸ਼ੀਆਂ ਦੇ ਮੁਤਾਬਕ ਉਹ ਕਹਿੰਦੇ ਜੀ 20 ਤੋਂ ਦੀਵਾਲੀ ਸ਼ੁਰੂ ਹੋਊਗੀ, ਇਹ ਇੱਕ ਸ਼ਾਮ ਦੇ ਸਮੇਂ ਤੋਂ, ਤੇ ਦੂਸਰੇ ਦਿਨ ਸ਼ਾਮ ਦੇ ਸਮੇਂ ਤੱਕ ਜਿਹੜਾ ਦੀਵਾਲੀ ਦਾ ਸ਼ੁਭ ਮਹੂਰਤ ਹੈ, ਤੇ ਦੀਵਾਲੀ ਜਿਹੜੀ ਹੈ ਉਹ ਅਸਲ ਦੇ ਵਿੱਚ 20 ਦੀ ਹੈ। ਹੁਣ ਕਈ 20 ਦੀ ਕਹੀ ਜਾਂਦੇ ਆ ਤੇ ਕਈ 21 ਦੀ। ਮੈਂ ਕਹਿੰਦਾ, ਕਈ ਕਹਿੰਦੇ ਜੀ ਅਸੀਂ ਤਾਂ 21 ਦੀ ਮਨਾਵਾਂਗੇ, ਕੋਈ ਕਹਿੰਦਾ ਜੀ ਅਸੀਂ 20 ਦੀ ਮਨਾਵਾਂਗੇ। ਮੈਂ ਕਿਹਾ ਦੀਵਾਲੀ ਕੋਈ ਰੁੱਸੀ ਹੋਈ ਹੈ? ਚਾਹੇ ਤੁਸੀਂ 20 ਦੀ ਮਨਾ ਲਓ, ਚਾਹੇ 21 ਦੀ ਮਨਾ ਲਓ।
20 ਦੀ ਮਨਾਓ ਪਿਆਰਿਓ, ਚਾਹੇ ਤੁਸੀਂ 21 ਦੀ ਮਨਾਓ, ਦੀਵਾਲੀ ਮਨਾਓ। ਦੀਵਾਲੀ ਮਨਾਉਣ ਤੋਂ ਭਾਵ ਕੀ ਹੈ? ਦੀਵਾਲੀ ਮਨਾਉਣ ਤੋਂ ਭਾਵ ਹੈ ਇੱਕ ਦੂਜੇ ਨਾਲ ਖੁਸ਼ੀਆਂ ਵੰਡਣੀਆਂ। ਇੱਥੇ ਵਹਿਮ ਭਰਮ ਦੇ ਵਿੱਚ ਨਹੀਂ ਵੀ ਮੈਂ ਤੇ 20 ਨੂੰ ਮਨਾ ਲਈ ਜੀ, ਮੈਂ 21 ਵਾਲੀ ਦੀਵਾਲੀ ਨਹੀਂ ਮੰਨਦਾ। ਪਿਆਰਿਓ, 20 ਨੂੰ ਵੀ ਮਨਾ ਲਓ, 21 ਨੂੰ ਵੀ ਮਨਾ ਲਿਓ, ਤੇ ਇਹ ਤਾਂ ਖੁਸ਼ੀਆਂ ਵੰਡਣੀਆਂ ਨੇ ਆਪਾਂ। ਮੂੰਹ ਮਿੱਠੇ ਕਰਾਓ, 20 ਨੂੰ ਵੀ ਕਰਾ ਦਿਓ, 21 ਨੂੰ ਵੀ ਕਰਾ ਦਿਓ। ਸੋ ਇਹ ਤਾਂ ਖੁਸ਼ੀਆਂ ਹੀ ਨੇ। ਉਹ ਪਿਆਰਿਓ, ਹੁਣ ਕਈ ਕਹਿੰਦੇ ਜਿਹੜੇ 20 ਨੂੰ ਮਨਾਉਣਗੇ ਜੀ ਉਹਨਾਂ ਦੇ ਕਾਰਜ ਵਿਗੜ ਜਾਣਗੇ। ਕਈ ਸਾਡੇ ਵਾਲਾ ਲਾਣਾ ਵੀ ਜਿਹੜਾ ਵਿੱਚ ਹੀ ਲੱਗਿਆ ਪਿਆ, ਉਹ ਵੀ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਈ ਜਾ ਰਹੇ ਨੇ। ਕਈ ਐਸੇ ਨੇ ਜਿਹੜੇ ਕਹਿੰਦੇ ਭਾਈ 21 ਨੂੰ ਮਨਾਓ, ਤੁਹਾਡੇ ਲਈ ਸ਼ੁਭ ਸੰਕੇਤ ਨੇ। ਸ਼ੁਭ ਸੰਕੇਤ ਕਿਹੜੇ? ਸ਼ੁਭ ਸੰਕੇਤ ਕਿਹੜੇ? 21 ਨੂੰ ਮਨਾਓ ਜੀ, ਤੁਹਾਡੇ ਘਰ ਖੁਸ਼ੀਆਂ ਆਉਣਗੀਆਂ ਜੀ, ਇੰਝ ਹੋਣਗੇ, ਇਹ ਹੋਣਗੇ। 20 ਨੂੰ ਮਨਾਓਗੇ ਤੇ ਜੀ ਇੰਝ ਹੋ ਜਾਏਗਾ। ਉਸ ਵਹਿਮਾਂ ਭਰਮਾਂ ਦੇ ਵਿੱਚ ਨਾ ਪਾਓ। ਸਤਿਗੁਰੂ ਮਹਾਰਾਜ, ਗੁਰੂ ਆਦਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਾਡੇ ਬਾਪੂ ਨੇ ਗੱਲ ਹੀ ਨਿਬੇੜਤੀ। ਮਹਾਰਾਜ ਕਹਿੰਦੇ ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਪਾਤਸ਼ਾਹ ਕਹਿੰਦੇ ਜੇ ਤੂੰ ਰੱਬ ਤੋਂ ਭੁੱਲੇਗਾ, ਵਿਛੜੇਗਾ, ਦੂਰ ਹੋਏਗਾ, ਤੈਨੂੰ ਸਾਰੇ ਰੋਗ ਹੀ ਚਿੰਬੜਨਗੇ। ਕਹਿੰਦੇ ਸਾ ਮੂਰਤ ਸਾ ਘੜੀ, ਕਹਿੰਦੇ ਉਹ ਸੁਲੱਖਣੀ ਹੈ, ਉਹ ਚੰਗੀ ਹੈ, ਜਿਤ ਪ੍ਰਭ, ਜਿੱਤ ਤੂੰ ਜਿਵੇਂ ਤੂੰ ਜਦੋਂ ਤੂੰ ਪਰਮਾਤਮਾ ਨੂੰ ਧਿਆਏਗਾ ਉਹੀ ਘੜੀ ਸੁਲੱਖਣੀ ਹੈ। ਕਹਿੰਦੇ ਦੂਜੇ ਤੀਜੇ ਦੀ ਤਾਂ ਤੂੰ ਗੱਲ ਹੀ ਛੱਡ ਦੇ। ਗੁਰਮੁਖ ਪਿਆਰਿਓ, ਹੁਣ ਇੱਥੇ ਯਾਦ ਰੱਖਿਓ ਵੀ ਹੁਣ ਚੰਗੀ ਗੱਲ ਕਿਹੜੀ ਹੈ ਤੇ ਮਾੜੀ ਕਿਹੜੀ ਹੈ। ਦੀਵਾਲੀ ਭਾਵੇਂ 21 ਦੀ ਹੋਵੇ, ਭਾਵੇਂ 20 ਦੀ ਹੋਵੇ, ਗੁਰੂ ਚਰਨਾਂ ਵਿੱਚ ਅਰਦਾਸ ਕਰਿਓ ਕਿ ਸਤਿਗੁਰੂ ਮਹਾਰਾਜ ਇਹ ਦੀਵਾਲੀ, ਇਹ ਤਿਉਹਾਰ ਸਾਡਾ ਤੇਰੇ ਆਸਰੇ ਹੈ, ਤੂੰ ਹੀ ਕਿਰਪਾ ਕਰਨੀ ਹੈ ਮੇਰੇ ਮਾਲਕ ਜੀ, ਤੇਰੀ ਕਿਰਪਾ ਹੋ ਜਾਏ, ਤੇਰੀ ਰਹਿਮਤ ਹੋ ਜਾਏ, ਹੇ ਪਾਤਸ਼ਾਹ ਤੇਰੀ ਅਜਿਹੀ ਕਿਰਪਾ ਹੋ ਜਾਏ, ਹੇ ਮੇਰੇ ਸਤਿਗੁਰੂ ਮਹਾਰਾਜ ਇਹ ਸਾਡੇ ਤਿਉਹਾਰ ਸਾਂਝੇ ਹੋਣ, ਧਰਮਾਂ ਦੇ ਨਾਂ ਤੇ ਇੱਥੇ ਲੜਾਈ ਮੁੱਕ ਜਾਏ ਤੇ ਸਤਿਗੁਰੂ ਮਹਾਰਾਜ ਮੈਨੂੰ ਗੁਰਬਾਣੀ ਪੜ੍ਹਨ ਦੀ ਜਾਚ ਆ ਜਾਏ, ਸੋਝ ਆ ਜਾਏ। ਸਤਿਗੁਰੂ ਸਭ ਨੂੰ ਚੜ੍ਹਦੀ ਕਲਾ ਦਈ, ਸਤਿਗੁਰੂ ਮਹਾਰਾਜ ਸਭ ਤੇ ਮਿਹਰ ਭਰਿਆ ਹੱਥ ਰੱਖੀ, ਦਰੋਂ ਘਰੋਂ ਗੁਰਸਿੱਖੀ ਜੀਵਨ ਸਭ ਨੂੰ ਦਈ। ਮੇਰੇ ਮਾਲਕ ਜੀ ਐਸੀ ਕਿਰਪਾ ਕਰਿਓ, ਐਸੀ ਮਿਹਰ ਕਰਕੇ ਨਿਵਾਜਿਓ, ਇੱਥੇ ਕਦੇ ਵੀ ਕਿਸੇ ਦਾ ਕਿਸੇ ਨਾਲ ਕੋਈ ਰੌਲਾ ਨਾ ਹੋਵੇ ਤੇ ਸਤਿਗੁਰੂ ਇੱਥੇ ਤਿਉਹਾਰ ਜਿਹੜੇ ਨੇ ਸਾਡੇ ਸਾਂਝੇ ਹੋਣ, ਅਸੀਂ ਸਾਰੇ ਤਿਉਹਾਰ ਮਿਲ ਜੁਲ ਕੇ ਇੱਕ ਦੂਜੇ ਨਾਲ ਮਨਾਈਏ ਤੇ ਸਤਿਗੁਰੂ ਮਹਾਰਾਜ ਐਸੀ ਸਾਡੇ ਤੇ ਕਿਰਪਾ ਕਰਿਓ, ਐਸੀ ਮਿਹਰ ਕਰਿਓ। ਸੋ ਆਪਾਂ ਇਹ ਚੀਜ਼ਾਂ ਸਤਿਗੁਰੂ ਮਹਾਰਾਜ ਤੋਂ ਮੰਗੀਏ। ਸੋ ਵਹਿਮਾਂ ਦੇ ਵਿੱਚੋਂ ਦੂਰ ਰਹੀਏ, ਗੁਰਬਾਣੀ ਨੂੰ ਪੜ੍ਹੀਏ, ਪੜ੍ਹ ਕੇ ਇੱਕ ਪਾਠ ਜਪਜੀ ਸਾਹਿਬ ਦਾ ਕਰਕੇ ਗੁਰੂ ਚਰਨਾਂ 'ਚ ਅਰਦਾਸ ਕਰੀਏ, ਫਿਰ ਵੇਖਿਓ ਕਿਵੇਂ ਖੇਡ ਬਣਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।